Brar pinda wale page ਨਾਲ ਜੁੜੇ ਹੋਏ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੁਰਦੁਆਰਾ ਰਾਜਾ ਪੀਰ ਮਠ ਸਾਹਿਬ ਵਿਖੇ ਕੱਲ੍ਹ ਨੂੰ 30 ਮਾਰਚ ਨੂੰ ਅੰਮ੍ਰਿਤ ਸੰਚਾਰ ਕਰਾਇਆ ਜਾ ਰਿਹਾ ਹੈ। ਵੱਧ ਤੋਂ ਵੱਧ ਸੰਗਤਾਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ, 30 ਤਰੀਕ ਦਿਨ ਐਤਵਾਰ ਨੂੰ ਪਿੰਡ ਰਾਜੇਆਣਾ, ਜੋ ਰਾਜੇ ਪੀਰ ਝਿੜੀ ਆ ਗੁਰਦੁਆਰਾ ਮਠ ਸਾਹਿਬ ਆ, ਉੱਥੇ ਅੰਮ੍ਰਿਤ ਸੰਚਾਰ ਕਰਾਇਆ ਜਾਣਾ। ਤੇ ਸਾਰੇ ਜੋ ਸਾਡੇ ਵੀਰ ਆ, ਭੈਣਾਂ, ਬੀਬੀਆਂ, ਉਹਨਾਂ ਨੂੰ ਬੇਨਤੀ ਆ ਵੀ ਸੁਬਾਹ 10 ਵਜੇ ਆ ਕੇ ਤੁਸੀਂ ਕੇਸੀ ਇਸ਼ਨਾਨ ਕਰਕੇ ਆਉਣਾ ਤੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ। 30 ਤਰੀਕ ਨੂੰ ਸਾਰਿਆਂ ਨੂੰ ਬੇਨਤੀ ਆ ਭਾਈ, ਸਾਰੇ ਜੋ ਸਾਡੀਆਂ ਬੀਬੀਆਂ, ਭੈਣਾਂ, ਸਾਡੇ ਭਰਾ, ਜੋ ਸਾਡੇ ਬਜ਼ੁਰਗਾਂ ਸਮਾਨ ਸਾਡੇ ਵੀਰ ਆ, ਉਹ ਵੀ ਇੱਥੇ ਆ ਕੇ ਅੰਮ੍ਰਿਤ ਸੰਚਾਰ ਕਰਨ। ਤੇ ਸੁਬਾਹ 10 ਵਜੇ ਅੰਮ੍ਰਿਤ ਸੰਚਾਰ ਸ਼ੁਰੂ ਹੋ ਜਾਣਾ ਤੇ ਸਾਰੇ ਜਾਣੇ ਆਓ, ਬਾਣੀ ਬਾਣੇ ਨਾਲ ਜੁੜੋ ਤੇ ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।